ਇੱਕ ਪੰਜਾਬੀ ਕਹਾਣੀ ਪਲਕੀ ਅਟਕਿਆ ਹੰਝੂ ਬੀ.ਐਸ. ਬੀਰ ਦੀ ਰਚਨਾ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਕਹਾਣੀ ਸ਼ੁਰੂ ਕਰਦੇ ਹਾਂ ਜੀ, ਪਲਕੀ ਅਟਕਿਆ ਹੰਝੂ। ਆਸਿਫ ਸੁਹੇਲ ਮੋਹਾਲੀ ਦੇ ਫੇਜ਼ 11 ਦੀ ਇੱਕ ਕਨਾਲ ਵਾਲੀ ਸ਼ਾਨਦਾਰ ਕੋਠੀ 'ਚ ਬੈਠਾ ਹੈ। ਉਸਨੇ ਭਲਕੇ ਅੰਮ੍ਰਿਤਸਰ ਤੋਂ ਟੋਰਾਂਟੋ ਲਈ ਏਅਰ ਇੰਡੀਆ ਦੀ ਫਲਾਈਟ ਲੈਣੀ ਹੈ। ਉਹ ਪ੍ਰੋਫੈਸ਼ਨਲ ਕ੍ਰਿਕਟਰ ਹੈ ਅਤੇ ਆਪਣੇ ਮੁਲਕ ਦੀ ਟੀਮ ਦੀ ਪ੍ਰਤੀਨਿਧਤਾ ਆਪਣੇ ਛੋਟੇ ਭਰਾ ਸਲੀਮ ਸੁਹੇਲ ਵਾਂਗ ਅਨੇਕ ਵਾਰ ਕਰ ਚੁੱਕਾ ਹੈ। ਸਲੀਮ ਉਸ ਤੋਂ 3 ਸਾਲ ਛੋਟਾ ਹੈ, ਪਰ ਉਹ ਆਪਣੇ ਵੱਡੇ ਭਰਾ ਆਸਿਫ ਸੁਹੇਲ ਤੋਂ ਕਈ ਗੁਣਾ ਵੱਧ ਮੱਲਾਂ ਕ੍ਰਿਕਟ 'ਚ ਮਾਰ ਚੁੱਕਾ ਹੈ। ਉਂਝ ਉਹ ਆਪਣੇ ਵੱਡੇ ਭਾਈਜਾਨ ਨੂੰ ਸ਼ੁਰੂ ਤੋਂ ਆਪਣਾ ਮੁਰਸ਼ਿਦ ਮੰਨਦਾ ਰਿਹਾ ਹੈ। ਆਸਿਫ ਦੇ ਵਾਲਿਦ ਤੇ ਵਾਲਿਦਾ ਮਗਰਬ ਦੀ ਨਮਾਜ਼ ਅਦਾ ਕਰਨ ਮਸਜਿਦ ਗਏ ਹੋਏ ਹਨ। ਆਸਿਫ ਸੁਹੇਲ ਡਰਾਇੰਗ ਰੂਮ 'ਚ ਬੈਠਾ ਆਪਣੇ ਖਿਆਲਾਂ ਦੇ ਜੰਗਲ 'ਚੋਂ ਨਿਕਲਣ ਦਾ ਯਤਨ ਕਰ ਰਿਹਾ ਹੈ। ਕਦੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਖਿੱਲਰ ਜਾਂਦੀ ਹੈ ਤੇ ਕਦੇ ਉਸ ਦੇ ਚਿਹਰੇ 'ਤੇ ਗਮ ਦੀ ਚਾਦਰ ਵਿਛ ਜਾਂਦੀ ਹੈ। ਸਲੀਮ ਦਿੱਲੀ ਗਿਆ ਹੋਇਆ ਹੈ, ਜਿੱਥੇ ਕੌਮੀ ਚੋਣ ਕਮੇਟੀ 'ਚ ਉਸ ਦੀ ਹਾਜ਼ਰੀ ਲਾਜ਼ਮੀ ਹੈ, ਕਿਉਂਕਿ ਉੱਥੇ ਆਸਟ੍ਰੇਲੀਆ ਦੇ ਦੌਰੇ ਲਈ ਕੌਮੀ ਟੀਮ ਦੀ ਚੋਣ ਹੋ ਰਹੀ ਹੈ। ਉਸਨੇ ਭਲਕੇ ਦਿੱਲੀ ਤੋਂ ਅੰਮ੍ਰਿਤਸਰ ਸ਼ਤਾਬਦੀ ਟ੍ਰੇਨ ਰਾਹੀਂ ਪਹੁੰਚਣਾ ਹੈ, ਆਸਿਫ ਨੂੰ ਕੈਨੇਡਾ ਲਈ ਅਲਵਿਦਾ ਆਖਣ। ਸ਼ਾਮ ਦੇ 6 ਵਜੇ ਹਨ ਤੇ ਦਸੰਬਰ ਦਾ ਮਹੀਨਾ ਹੋਣ ਕਾਰਨ ਬਾਹਰ ਹਨੇਰਾ ਪਸਰਿਆ ਹੋਇਆ ਹੈ। ਆਸਿਫ ਸੁਹੇਲ ਰਸੋਈ 'ਚ ਆਪਣੀ ਭਰਜਾਈ ਸ਼ਬਨਮ ਦੇ ਤੁਰਨ ਫਿਰਨ ਤੇ ਕੰਮ ਕਰਨ ਦੀ ਆਵਾਜ਼ ਸੁਣ ਰਿਹਾ ਹੈ। 3.5 ਸਾਲਾਂ ਦਾ ਭਤੀਜਾ ਫਰਿਸ਼ਤਾ ਆਪਣੀ ਅੰਮੀ ਜਾਨ ਦੇ ਨਾਲ ਹੈ ਤੇ 6 ਮਹੀਨਿਆਂ ਦੀ ਆਸਿਫ ਦੀ ਭਤੀਜੀ ਆਬਿਦਾ ਪੰਘੂੜੇ 'ਚ ਲੇਟੀ ਹੋਈ ਹੈ। ਆਪਣੇ ਫਰਜ਼ੰਦ ਫਰਿਸ਼ਤੇ ਨਾਲ ਸ਼ਬਨਮ ਡਰਾਇੰਗ ਰੂਮ 'ਚ ਆਉਂਦੀ ਹੈ ਤੇ ਉਸ ਦੇ ਹੱਥਾਂ 'ਚ ਟਰੇ ਹੈ। ਟਰੇ 'ਚ ਦੋ ਮੱਗ ਹਨ ਤੇ ਨਮਕੀਨ ਬਿਸਕੁਟਾਂ ਦੀ ਪਲੇਟ ਵੀ ਹੈ। ਸ਼ਬਨਮ ਟਰੇ ਸੈਂਟਰ ਟੇਬਲ 'ਤੇ ਰੱਖਦੀ ਹੈ ਤੇ ਫਰਿਸ਼ਤਾ ਚਾਕਲੇਟ ਲੈਣ ਦੀ ਜਿੱਦ ਫੜੀ ਬੈਠਾ ਹੈ। ਸ਼ਬਨਮ ਸਮਝਾਉਂਦੀ ਹੈ, ਬੇਟੇ, ਜ਼ਿਆਦਾ ਚਾਕਲੇਟ ਨਾਲ ਤੇਰੇ ਦੰਦ ਖਰਾਬ ਹੋ ਜਾਣੇ ਨੇ। ਸਵੇਰੇ ਜਦੋਂ ਤਾਊ ਜੀ ਨੂੰ ਏਅਰਪੋਰਟ 'ਤੇ ਛੱਡਣ ਜਾਵਾਂਗੇ, ਫਿਰ ਤਾਊ ਜੀ ਤੈਨੂੰ ਵਧੀਆ ਤੇ ਵੱਡਾ ਚਾਕਲੇਟ ਲੈ ਕੇ ਦੇਣਗੇ। ਪੱਕਾ? ਸ਼ੋਰ ਤਾਊ ਜੀ? ਫਰਿਸ਼ਤਾ ਆਸਿਫ ਤੋਂ ਪੁੱਛਦਾ ਹੈ। 100% ਪੱਕਾ। ਹੁਣ ਤੁਸੀਂ ਉਹ ਗੇਮਜ਼ ਖੇਡ ਲਓ ਜੋ ਤੇਰੇ ਪਾਪਾ ਤੇਰੇ ਲਈ ਪਿੱਛੇ ਜਿਹੇ ਇੰਗਲੈਂਡ ਤੋਂ ਲੈ ਕੇ ਆਏ ਹਨ। ਅੰਮੀ ਜਾਨ ਨੂੰ ਤੰਗ ਨਾ ਕਰੋ। ਪਰ ਅੰਮੀ ਨੇ ਉਹ ਗੇਮ ਤਾਂ ਕਿਤੇ ਲੁਕੋ ਕੇ ਰੱਖੀ ਹੋਈ ਹੈ, ਫਰਿਸ਼ਤਾ ਹੁਣ ਆਸਿਫ ਸੁਹੇਲ ਕੋਲ ਆ ਕੇ ਸ਼ਿਕਾਇਤ ਕਰਦਾ ਹੈ। ਸ਼ਬੂ, ਦੇ ਦਿਓ ਫਰਿਸ਼ਤੇ ਨੂੰ ਜੋ ਮੰਗਦਾ ਆ, ਇਹ ਸਾਰੀਆਂ ਗੇਮਸ ਛੇਤੀ ਖਰਾਬ ਕਰ ਦਿੰਦਾ ਹੈ। ਸ਼ਬਨਮ ਦਾ ਧਿਆਨ ਬੇਟੀ ਆਬਿਦਾ ਵੱਲ ਜਾਂਦਾ ਹੈ, ਜੋ ਪੰਘੂੜੇ 'ਚ ਪਹਿਲਾਂ ਸੁੱਤੀ ਹੋਈ ਸੀ ਤੇ ਹੁਣ ਰੋਣ ਲੱਗ ਪਈ ਹੈ। ਸ਼ਬੂ, ਮੈਂ ਦੇਖਦਾ ਆਬਿਦਾ ਨੂੰ, ਤੁਸੀਂ ਫਰਿਸ਼ਤੇ ਨੂੰ ਗੇਮਸ ਦੇ ਦਿਓ।
ਆਸਿਫ ਪੰਘੂੜੇ 'ਚੋਂ ਰੋਂਦੀ ਹੋਈ ਆਬਿਦਾ ਨੂੰ ਚੁੱਕਦਾ ਹੈ ਤੇ ਆਪਣੀ ਗੋਦ 'ਚ ਚੁੱਕ ਕੇ ਚੁੱਪ ਕਰਾਉਂਦਾ ਹੈ ਤੇ ਆਪਣੀਆਂ ਬਾਹਾਂ ਦੇ ਪੰਘੂੜੇ 'ਚ ਉਸ ਨੂੰ ਝੁਲਾਉਂਦਾ ਹੈ। ਨਿੱਕੀ ਆਬਿਦਾ ਆਪਣੇ ਤਾਊ ਦੇ ਹੱਥਾਂ 'ਚ ਆ ਕੇ ਚੁੱਪ ਕਰ ਜਾਂਦੀ ਹੈ। ਆਸਿਫ ਉਸ ਨੂੰ ਗੋਦ 'ਚ ਲੈ ਕੇ ਸੋਫੇ ਉੱਤੇ ਬੈਠਦਾ ਹੈ। ਸ਼ਬਨਮ ਤੇ ਫਰਿਸ਼ਤਾ ਦੂਸਰੇ ਕਮਰੇ 'ਚ ਚਲੇ ਗਏ ਹਨ। ਆਬਿਦਾ ਨੂੰ ਗੋਦ 'ਚ ਲੈ ਕੇ ਆਸਿਫ ਨੂੰ ਮਹਿਸੂਸ ਹੁੰਦਾ ਹੈ ਕਿ ਉਹ 3.5 ਕੁ ਸਾਲ ਦਾ ਹੈ ਤੇ ਸ਼ਬਨਮ ਉਰਫ ਸ਼ੱਬੂ 6 ਮਹੀਨਿਆਂ ਦੀ ਹੈ। ਉਸ ਨੂੰ ਯਾਦ ਆਉਂਦਾ ਹੈ ਕਿ ਉਸ ਦੀ ਛੋਟੀ ਅੰਮੀ ਸ਼ਬਨਮ ਦੀ ਵਾਲਿਦਾ ਤੋਂ ਉਹ ਜ਼ਿੱਦ ਕਰਕੇ ਨਿੱਕੀ ਸ਼ੱਬੂ ਨੂੰ ਆਪਣੀ ਗੋਦ 'ਚ ਲੈ ਲੈਂਦਾ ਹੁੰਦਾ ਸੀਗਾ ਤੇ ਸ਼ੱਬੂ ਵੀ ਉਸ ਦੀ ਗੋਦ 'ਚ ਆ ਕੇ ਸਹਿਜ ਤੇ ਸ਼ਾਂਤ ਹੋ ਜਾਂਦੀ ਸੀ। ਹੁਣ ਉਹੀ ਸ਼ੱਬੂ ਵੱਡੀ ਹੋ ਕੇ ਫਰਿਸ਼ਤੇ ਤੇ ਆਬਿਦਾ ਦੀ ਅੰਮੀ ਬਣ ਗਈ, ਸਲੀਮ ਦੀ ਬੇਗਮ ਹੈ। ਉਸ ਦੇ ਛੋਟੇ ਭਰਾ ਸਲੀਮ ਦੀ ਸ਼ਰੀਕੇ ਹਯਾਤ ਤੇ ਉਸ ਦੀ ਭਾਬੀ ਜਾਨ ਬਣ ਗਈ ਹੈ। ਆਸਿਫ ਦੇਖਦਾ ਹੈ ਕਿ ਸ਼ਬਨਮ ਫਰਿਸ਼ਤੇ ਨੂੰ ਗੇਮ ਦੇ ਕੇ ਵਾਪਸ ਆ ਗਈ ਹੈ ਤੇ ਕਹਿੰਦੀ ਹੈ, ਆਸਿਫ ਭਾਈ, ਲਿਆਓ ਆਬਿਦਾ ਨੂੰ ਮੈਨੂੰ ਦੇ ਦਿਓ ਤੇ ਤੁਸੀਂ ਆਰਾਮ ਨਾਲ ਕੌਫੀ ਪੀਓ। ਮੇਰੀ ਗੋਦ 'ਚ ਪਈ ਤੈਨੂੰ ਚੰਗੀ ਨਹੀਂ ਲੱਗਦੀ ਕੀ? ਆਪਣਾ ਕੌਫੀ ਦਾ ਮੱਗ ਚੱਕਦਿਆਂ ਆਸਿਫ ਨੇ ਪੁੱਛਿਆ। ਨਹੀਂ, ਅਜਿਹੀ ਗੱਲ ਬਿਲਕੁਲ ਨਹੀਂ ਹੈ, ਮੈਂ ਤਾਂ ਉਂਝ ਹੀ ਆਖ ਦਿੱਤਾ ਸੀਗਾ ਮਤੇ ਉਹ ਤੁਹਾਡੇ ਕੱਪੜੇ ਖਰਾਬ ਨਾ ਕਰ ਦੇਵੇ। ਸ਼ਬਨਮ ਨੇ ਕੌਫੀ ਦਾ ਦੂਜਾ ਮੱਗ ਚੁੱਕ ਲਿਆ ਤੇ ਉਸ ਵਿੱਚੋਂ ਇੱਕ ਘੁੱਟ ਭਰੀ। ਇਹ ਤਾਂ ਖੁਦਾ ਦਾ ਸਭ ਤੋਂ ਵੱਡਾ ਕਰਮ ਹੋਵੇਗਾ ਜੇ ਆਬਿਦਾ ਇੰਜ ਕਰੇ। ਆਸਿਫ ਕੌਫੀ ਪੀ ਰਿਹਾ ਤੇ ਨਾਲ ਹੀ ਆਬਿਦਾ ਨੂੰ ਨਿਹਾਰ ਵੀ ਰਿਹਾ ਤੇ ਹਿਲਾ ਹਿਲਾ ਕੇ ਝੁਲਾ ਵੀ ਰਿਹਾ ਸੀਗਾ। ਆਸਿਫ, ਹੁਣ ਤੁਹਾਡਾ ਕੈਨੇਡਾ ਦਾ ਕਿੰਨੇ ਸਾਲ ਦਾ ਕੰਟਰੈਕਟ ਹੈ? ਅਜੇ ਤਾਂ 5 ਸਾਲਾਂ ਦਾ ਹੈ। ਆਸਿਫ ਸਥਿਰ ਹੋ ਕੇ ਬੈਠ ਜਾਂਦਾ ਹੈ। ਤੇ ਤੁਸੀਂ ਉੱਥੇ ਜਾ ਕੇ ਆਪਣੇ ਲਈ ਕੋਈ ਚੰਗੀ ਜਿਹੀ ਮੇਮ ਬੇਗਮ ਲੱਭ ਲੈਣੀ। ਤੁਹਾਡੀ ਸ਼ਾਦੀ 'ਤੇ ਅਸੀਂ ਸਾਰੇ ਉੱਥੇ ਆਵਾਂਗੇ, ਖੂਬ ਮਸਤੀ ਕਰਾਂਗੇ, ਸਾਰੇ ਸ਼ਗਨ ਕਰਾਂਗੇ। ਸ਼ਬਨਮ ਕੌਫੀ ਦਾ ਇੱਕ ਵੱਡਾ ਸਾਰਾ ਸਿਪ ਗਲੇ 'ਚੋਂ ਆਪਣੇ ਅੰਦਰ ਉਤਾਰਦੀ ਕਹਿੰਦੀ ਹੈ, ਕਾਸ਼ ਮੈਨੂੰ ਇੰਡੀਆ 'ਚ ਹੀ ਅਜਿਹੀ ਮਿਲ ਜਾਂਦੀ, ਪਰ ਸ਼ਬਨਮ ਤੂੰ ਵੀ ਮੇਰੇ ਲਈ ਕੋਈ ਲੱਭਣ ਦੀ ਟਰਾਈ ਨਹੀਂ ਕੀਤੀ ਗੀ। ਮੇਰੀ ਪਸੰਦ ਤੁਹਾਨੂੰ ਕਿਹੜਾ ਭਾਉਣੀ ਏ? ਤੁਹਾਡੇ ਸੁਪਨਿਆਂ ਦੀ ਪਰੀ ਤਾਂ ਤੁਸੀਂ ਆਪ ਲੱਭ ਲੈਣੀ ਏ। ਲੱਗਦਾ ਏ ਆਪਣੀ ਜ਼ਿੰਮੇਵਾਰੀ ਤੋਂ ਤੂੰ ਭੱਜ ਰਹੀ ਏ। ਤੂੰ ਸ਼ਾਇਦ ਨਹੀਂ ਚਾਹੁੰਦੀ ਕਿ ਮੈਂ ਵੀ ਸਲੀਮ ਵਾਂਗ ਘਰ ਪਰਿਵਾਰ ਵਾਲਾ ਬਣਾਂ। ਆਸਿਫ, ਇਹ ਤੀਰ ਤੁਸਾਂ ਬੜਾ ਕੱਸ ਕੇ ਮਾਰਿਆ ਏ। ਮੈਂ ਅਜਿਹਾ ਕਦੇ ਨਹੀਂ ਸੋਚਿਆ। ਮੈਂ ਤਾਂ ਤੁਹਾਨੂੰ ਕਿੰਨੇ ਵਾਰ ਕਹਿ ਚੁੱਕੀ ਹਾਂ ਕਿ ਤੁਸੀਂ ਆਪਣੇ ਜੀਵਨ ਦੇ ਸਫ਼ਰ ਦਾ ਸਾਥੀ ਲੱਭ ਲਓ। ਚਾਹੁੰਦਾ ਤਾਂ ਮੈਂ ਵੀ ਹਾਂ ਤੇ ਚਾਹਿਆ ਵੀ ਹੈ, ਪਰ ਮੈਨੂੰ ਸ਼ੱਬੂ ਵਰਗੀ ਲੱਭੀ ਹੀ ਨਹੀਂ। ਆਸਿਫ ਛੱਤ ਵੱਲ ਦੇਖਦਾ ਹੈ ਤੇ ਬਣਾਉਟੀ ਮੁਸਕਰਾਹਟ ਚਿਹਰੇ 'ਤੇ ਲਿਆਉਣ ਦਾ ਯਤਨ ਕਰਦਾ ਹੈ। ਆਸਿਫ, ਇਹ ਤੁਸੀਂ ਆਪਣੇ ਆਪ ਨਾਲ ਜ਼ਿਆਦਤੀ ਕਰ ਰਹੇ ਹੋ। ਸ਼ੱਬੂ ਨੂੰ ਤੁਸਾਂ ਕਦੋਂ ਚਾਹਿਆ ਸੀਗਾ? ਤੁਹਾਨੂੰ ਤਾਂ ਮੁਹੱਬਤ ਨਾਲੋਂ ਫਰਜ਼ ਦੀ ਵਧੇਰੇ ਫਿਕਰ ਸੀਗੀ। ਤੁਸੀਂ ਇੱਕ ਵਾਰ ਵੀ ਵੱਡੇ ਅੱਬੂ ਜਾਂ ਵੱਡੀ ਅੰਮੀ ਨੂੰ ਆਪਣੀ ਪਸੰਦ ਦੱਸੀ? ਸੌਰੀ, ਇਸ ਵਿੱਚ ਤੇਰਾ ਕੋਈ ਕਸੂਰ ਨਹੀਂ ਗਾ, ਮੈਂ ਤਾਂ ਉਂਝ ਹੀ ਆਖ ਬੈਠਾ। ਸੋਚਦਾ ਹਾਂ ਛੋਟੀ ਅੰਮੀ ਨੇ ਦੋ ਸ਼ੱਬੂ ਜਣਨੀਆਂ ਸਨ, ਇੱਕ ਸਲੀਮ ਲਈ ਤੇ ਦੂਜੀ ਮੇਰੇ ਲਈ। ਆਸਿਫ ਨੇ ਗੱਲ ਨੂੰ ਆਈ ਗਈ ਕਰਨ ਦਾ ਯਤਨ ਕੀਤਾ ਹੈ। ਆਸਿਫ, ਕੁਦਰਤ ਹਰ ਬਸ਼ਿੰਦੇ ਨੂੰ ਇੱਕ ਵੱਖਰੀ ਹਸਤੀ ਦੇ ਕੇ ਭੇਜਦੀ ਹੈ। ਕੋਈ ਕਿਸੇ ਦੂਜੇ ਵਰਗਾ ਨਹੀਂ ਹੁੰਦਾ ਗਾ।
ਅੱਲਾਹ ਤਾਲਾ ਨੇ ਨਾ ਆਸਿਫ ਵਰਗਾ ਕੋਈ ਹੋਰ ਬਣਾਇਆ ਹੈ ਤੇ ਨਾ ਹੀ ਸ਼ਬਨਮ ਵਰਗਾ। ਹਾਂ, ਬਸ਼ਿੰਦਾ ਆਪਣੇ ਆਪ 'ਚ ਆਪਣੀ ਵੱਖਰੀ ਮਿਸਾਲ ਹੁੰਦਾ ਹੈ। ਸ਼ਬਨਮ ਨੇ ਮੱਗ 'ਚੋਂ ਤੀਜਾ ਘੁੱਟ ਭਰਿਆ ਸੀਗਾ। ਤੂੰ ਤਾਂ ਸ਼ੱਬੂ ਪੂਰੀ ਫਿਲਾਸਫਰ ਬਣ ਗਈ ਏਂ। ਮੈਨੂੰ ਤਾਂ ਅੰਦਾਜ਼ਾ ਹੀ ਨਹੀਂ ਸੀ ਕਿ ਮੇਰੀ ਸ਼ੱਬੂ ਇੰਨੀ ਗੰਭੀਰ ਤੇ ਜ਼ਾਹਿਦ ਹੋ ਗਈ ਏ। ਕਈ ਵਾਰ ਮੁਹੱਬਤ ਇਨਸਾਨ ਨੂੰ ਅਜਿਹਾ ਬਣਾ ਦਿੰਦੀ ਏ। ਤੂੰ ਤਾਂ ਹੁਣ ਸਲੀਮ ਦੀ ਰਾਜ਼ਦਾਰ ਏਂ, ਸਲੀਮ ਦੀ ਮੁਹੱਬਤ ਏਂ। ਮੈਂ ਕਦੋਂ ਮੁੱਕਰਦੀ ਹਾਂ? ਤੁਸਾਂ ਜੋ ਸਲੀਮ ਲਈ ਕੀਤਾ, ਕੋਈ ਹੋਰ ਵੀ ਨਹੀਂ ਕਰ ਸਕਦਾ ਗਾ। ਆਪਣੇ ਖਿਡੌਣੇ ਛੋਟੇ ਹੁੰਦਿਆਂ ਤੁਸੀਂ ਉਹਨੂੰ ਦੇ ਦਿੰਦੇ ਰਹੇ, ਆਪਣਾ ਬੈਟ ਵੀ, ਆਪਣੀ ਬਾਲ ਵੀ ਤੇ ਹੋਰ ਵੀ ਬਹੁਤ ਕੁਛ। ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਗੀ, ਆਸਿਫ ਨੇ ਭੱਜਣ ਦਾ ਯਤਨ ਕੀਤਾ। ਮੈਨੂੰ ਸਭ ਪਤਾ ਏ। ਸਲੀਮ ਨੂੰ ਹੌਸਲਾ ਦੇਣ ਲਈ ਬਾਲਿੰਗ ਕਰਨ ਸਮੇਂ ਲਾਲੀਪੌਪ ਬਾਲ ਉਸ ਨੂੰ ਦਿੰਦੇ ਰਹੇ ਸੀਗੇ। ਹਰ ਇਨ ਸਵਿੰਗ ਨੂੰ ਫੁੱਲ ਟਾਸ ਬਣਾ ਕੇ ਸੁੱਟਿਆ ਆ। ਪਹਿਲਾਂ ਪਹਿਲ ਲਾਏ ਸਲੀਮ ਦੇ ਚੌਕੇ ਛੱਕਿਆਂ ਪਿੱਛੇ ਤੁਹਾਡੀ ਹੀ ਪਲੈਨਿੰਗ ਹੁੰਦੀ। ਹੋਰ ਖਿਡਾਰੀ ਤੁਹਾਡੀ ਆਫ ਸਵਿੰਗ ਕਟਰ ਤੇ ਇਨ ਸਵਿੰਗ ਬਾਲ ਤੋਂ ਘਬਰਾਉਂਦੇ, ਪਰ ਤੁਸੀਂ ਸਲੀਮ ਤੋਂ ਕੁੱਟ ਖਾ ਕੇ ਅੰਦਰੋਂ ਅੰਦਰੀ ਰਿੱਝਦੇ ਰਹੇ ਆ। ਮੁਲਕ 'ਚ ਤਾਂ ਕੀ, ਸਾਰੀ ਦੁਨੀਆ 'ਚ ਤੁਹਾਡੇ ਵਰਗਾ ਨਿਹਾਇਤ ਆਲਰਾਊਂਡਰ ਨਹੀਂ ਸੀਗਾ। ਸਪਿਨ ਵੀ ਕਰ ਲੈਂਦੇ ਤੇ ਮੀਡੀਅਮ ਪੇਸਰ ਵੀ, ਉਮਦਾ ਬੈਟਸਮੈਨ ਵੀ, ਹਿੱਟਰ। ਇੱਕ ਓਵਰ 'ਚ 6 ਛੱਕਿਆਂ ਦਾ ਰਿਕਾਰਡ ਅਜੇ ਵੀ ਤੁਹਾਡੇ ਨਾਂ ਬੋਲਦਾ ਹੈ। ਦੁਨੀਆ ਦੀ ਹਰ ਵਿਰੋਧੀ ਟੀਮ ਨੂੰ ਦਹਿਲਾਉਣ ਵਾਲਾ ਆਪਣੇ ਭਰਾ ਸਾਹਮਣੇ ਸ਼ੱਬੂ ਜਿਹਾ ਬਣ ਜਾਂਦਾ ਆ, ਦੱਬੂ ਜਿਹਾ ਬਣ ਜਾਂਦਾ। ਸ਼ੱਬੂ, ਤੂੰ ਮੇਰੇ ਸਲੀਮ ਨੂੰ ਅੰਡਰਰੇਟ ਕਰ ਰਹੀ ਏਂ, ਆਸਿਫ ਨੇ ਕਿਹਾ ਸੀ। ਸਲੀਮ ਹੁਣ ਮੇਰੀ ਜਾਨ ਏ। ਉਹਨਾਂ ਦੇ ਸਾਹ ਵਿੱਚ ਹੀ ਸਾਹ ਲੈਂਦੀ ਹਾਂ ਤੇ ਲੈਂਦੀ ਰਹਾਂਗੀ। ਕਿੰਨੇ ਸਾਰੇ ਕੌਮੀ ਤੇ ਕੌਮਾਂਤਰੀ ਅਵਾਰਡ ਉਹਨਾਂ ਨੇ ਜਿੱਤੇ ਆ। ਕ੍ਰਿਕਟ ਦੇ ਕਿੰਨੇ ਹੀ ਰਿਕਾਰਡ ਉਹਨਾਂ ਦੇ ਨਾਂ ਨੇ ਤੇ I am really proud of him. Shabnam ਇੱਕੋ ਸਾਹ ਵਿੱਚ ਸਭ ਕੁਝ ਕਹਿ ਗਈ ਸੀਗੀ। ਤੂੰ ਤੇ ਅਸੀਂ ਸਭ ਸਲੀਮ ਤੇ ਜਿੰਨਾ ਮਾਣ ਕਰੀਏ ਥੋੜ੍ਹਾ ਹੈ। ਸਲੀਮ ਨੇ ਸਾਡੇ ਸਾਰੇ ਖਾਨਦਾਨ ਦਾ ਨਾਂ ਉੱਚਾ ਕੀਤਾ, ਬੁਲੰਦੀਆਂ 'ਤੇ ਆਪ ਵੀ ਗਿਆ ਤੇ ਸਾਨੂੰ ਸਭ ਨੂੰ ਪਹੁੰਚਾਇਆ ਹੈ। ਆਸਿਫ ਨੇ ਗੋਦ 'ਚ ਪਈ ਆਬਿਦਾ ਨੂੰ ਦੁਲਾਰਿਆ ਸੀਗਾ ਤੇ ਕਿਹਾ। ਪਰ ਸ਼ੱਬੂ, ਫਰਿਸ਼ਤੇ ਨੂੰ ਦੇਖਦਿਆਂ ਆਸਿਫ ਨੇ ਪੁੱਛਿਆ। ਸਾਰੇ ਕਹਿੰਦੇ ਨੇ ਕਿ ਫਰਿਸ਼ਤਾ, ਆਸਿਫ ਨੇ ਗੱਲ ਅਧੂਰੀ ਛੱਡ ਦਿੱਤੀ। ਇਹੋ ਨਾ ਕਿ ਫਰਿਸ਼ਤੇ ਦੀ ਸ਼ਕਲ ਤੁਹਾਡੇ ਨਾਲ ਵਧੇਰੇ ਮਿਲਦੀ ਤੇ ਸਲੀਮ ਨਾਲ ਓਨੀ ਨਹੀਂ। ਇਹ ਮੈਨੂੰ ਵੀ ਮਹਿਸੂਸ ਹੁੰਦਾ ਏ, ਕਈਆਂ ਤੋਂ ਮੈਂ ਵੀ ਸੁਣਿਆ ਆ। ਸ਼ਬਨਮ ਨੇ ਆਪਣੀਆਂ ਅੱਖਾਂ ਨੂੰ ਪੂਰੀਆਂ ਚੌੜੀਆਂ ਕਰਕੇ ਖੋਲ੍ਹਦਿਆਂ ਕਿਹਾ, ਇਹ ਸਭ ਕੁਝ ਸਲੀਮ ਦਾ ਆ। ਇਸ ਪਾਕੀਜ਼ਗੀ ਦੀ ਕਸਮ ਆਪਾਂ ਦੋਵੇਂ ਖਾ ਸਕਦੇ ਹਾਂ। ਪਰ ਅਜਿਹਾ ਕਿਉਂ ਤੇ ਕਿਵੇਂ ਹੋ ਗਿਆ ਆ? ਆਸਿਫ ਨੇ ਜਾਣਨਾ ਚਾਹਿਆ। ਇੱਕੋ ਹਵੇਲੀ ਤੇ ਇੱਕੋ ਘਰ 'ਚ ਰਹਿਣ ਨਾਲ ਹੋ ਜਾਂਦਾ ਆ ਤੇ ਕਈ ਵਾਰ ਔਰਤ ਦਾ ਇਸ 'ਤੇ ਜ਼ੋਰ ਨਹੀਂ ਚੱਲਦਾ। ਜ਼ਿਹਨ 'ਚ ਵਸਿਆ ਕਈ ਵਾਰ ਬਾਇਓਲੋਜੀਕਲ ਬਣਤਰ 'ਤੇ ਵੀ ਭਾਰੂ ਪੈ ਜਾਂਦਾ ਹੈ। ਖੁਦਾ ਦੀਆਂ ਰਹਿਮਤਾਂ 'ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਆਸਿਫ ਨੇ ਕੌਫੀ ਦਾ ਮੱਗ ਆਪਣੇ ਮੂੰਹ ਨੂੰ ਲਾਉਂਦਿਆਂ ਕਿਹਾ। ਅੱਛਾ ਆਸਿਫ, ਹੁਣ ਤੂੰ ਕੈਨੇਡਾ ਜਾ ਕੇ ਭੁੱਲ ਨਾ ਜੋ ਮੈਂ ਕਿਹਾ ਆ, ਸ਼ਬਨਮ ਨੇ ਉਸ ਨੂੰ ਮੁੜ ਕੇ ਚੇਤੇ ਕਰਾਉਂਦਿਆਂ ਕਿਹਾ। ਕੁਝ ਕੱਟ ਗਈ ਤੇ ਬਾਕੀ ਵੀ ਕੱਟ ਜਾਵੇਗੀ, ਇੰਜ ਹੀ ਚਲੀ ਜਾਵੇਗੀ ਤਾਂ ਕੀ ਮਾੜਾ ਆ? ਆਸਿਫ ਨੇ ਆਪਣੇ ਅੰਦਰ ਦਾ ਇੱਕ ਹੌਂਕਾ ਦਬਾਉਣ ਦਾ ਅਸਫਲ ਯਤਨ ਕੀਤਾ ਸੀਗਾ। ਆਸਿਫ, ਜੋ ਤੁਹਾਡਾ ਹੋ ਸਕਦਾ ਸੀ, ਤੁਹਾਡਾ ਬਣ ਸਕਦਾ ਸੀ, ਤੁਸੀਂ ਉਸ ਨੂੰ ਬਣਾਇਆ ਨਹੀਂ। ਹੁਣ ਠੰਡੇ ਹੌਂਕੇ ਕਿਉਂ ਭਰਦੇ ਹੋ? ਨਹੀਂ, ਮੈਨੂੰ ਕੋਈ ਪਛਤਾਵਾ ਵੀ ਨਹੀਂ ਹੈਗਾ ਗਾ। ਪਰ ਮੈਂ ਸੋਚਿਆ ਕਿ ਤੂੰ ਪਹਿਲ ਕਰੇਂਗੀ।
ਤੇ ਆਪਣੀ ਪਸੰਦ ਆਪਣੇ ਅੱਬੂ ਤੇ ਅੰਮੀ ਨੂੰ ਦੱਸ ਦੇਵੇਂਗੀ। ਆਸਿਫ, ਤੁਸੀਂ ਕਿਤੇ ਆਪਣੀ ਬੁਜ਼ਦਿਲੀ 'ਤੇ ਪਰਦਾ ਪਾਉਣ ਦਾ ਯਤਨ ਤਾਂ ਨਹੀਂ ਕਰ ਰਹੇ ਹੋ? ਤੁਹਾਡੇ ਨਾਲੋਂ ਤਾਂ ਸਲੀਮ ਦਲੇਰ ਸੀ, ਜਿਸ ਨੇ ਆਪਣੀ ਪਸੰਦ ਸਭਨਾਂ ਦੇ ਸਾਹਮਣੇ ਦਲੇਰੀ ਨਾਲ ਦੱਸੀ। ਤੁਸੀਂ ਮੂਕ ਦਰਸ਼ਕ ਬਣਨਾ ਪਸੰਦ ਕੀਤਾ। ਮੁਹੱਬਤ ਘੁੱਟ-ਘੁੱਟ ਕੇ ਮਰਨ ਦਾ ਨਾਂ ਨਹੀਂ, ਇਹ ਇਜ਼ਹਾਰ ਵੀ ਮੰਗਦੀ ਏ। ਤੁਸੀਂ ਗਾਜ਼ੀ ਸ਼ਹੀਦ ਬਣ ਕੇ ਹੀਰੋ ਬਣਨ ਦਾ ਯਤਨ ਕੀਤਾ। ਇੱਕ ਵਾਰ ਵੀ ਆਪਣੇ ਹੋਠਾਂ ਨੂੰ ਨਾ ਹਿਲਾਇਆ, ਸਗੋਂ ਸੀ ਕੇ ਰੱਖ ਲਏ ਸੀਗੇ। ਮੈਂ ਸੋਚਦਾ ਰਿਹਾ ਕਿ ਮੈਂ ਵੱਡਾ ਹਾਂ ਤੇ ਸਲੀਮ ਛੋਟਾ। ਵੱਡੇ ਦਾ ਫਰਜ਼ ਹੁੰਦਾ ਹੈ ਛੋਟੇ ਦੀ ਕੇਅਰ ਕਰਨਾ, ਛੋਟੇ ਦਾ ਧਿਆਨ ਰੱਖਣਾ, ਉਸ ਦੇ ਜਜ਼ਬਾਤਾਂ ਦੀ ਕਦਰ ਕਰਨਾ। ਤੇ ਜੇ ਮੈਂ ਤੁਹਾਡੇ ਫਰਜ਼ ਦੇ ਖਿਲਾਫ਼ ਝੰਡਾ ਚੁੱਕਦੀ, ਤੁਸੀਂ ਮੈਦਾਨ 'ਚੋਂ ਦੌੜ ਜਾਂਦੇ ਤਾਂ ਮੇਰਾ ਕੀ ਬਣਦਾ? ਮੈਂ ਕਿਸੇ ਨੂੰ ਆਪਣੀ ਮਨਹੂਸ ਸ਼ਕਲ ਦਿਖਾਉਣ ਜੋਗੀ ਵੀ ਨਾ ਰਹਿ ਜਾਂਦੀ। ਪਰਿਵਾਰ 'ਚ ਤਰੇੜ ਵੱਖਰੀ ਪੈਣੀ ਸੀਗੀ। ਇਸ਼ਕ ਮਰਦ ਤੋਂ ਮਰਦਾਨਗੀ ਦੀ ਆਸ ਰੱਖਣਾ ਹੈ ਤੇ ਹੁਸਨ ਹਮੇਸ਼ਾ ਮਰਦਾਨਗੀ ਨਾਲ ਖੜ੍ਹਦਾ ਹੈ। ਸਾਡੇ ਨਿਕਾਹ ਮਗਰੋਂ ਤੁਸੀਂ ਪਹਿਲਾਂ ਨਾਲੋਂ ਵੀ ਕਮਜ਼ੋਰ ਹੋ ਗਏ। ਨਿੱਜੀ ਜ਼ਿੰਦਗੀ 'ਚ ਪਹਿਲਾਂ ਹਾਰੇ ਤੇ ਫਿਰ ਖੇਡ ਦੇ ਮੈਦਾਨ 'ਚ ਵੀ ਡਾਊਨ ਹੁੰਦੇ ਚਲੇ ਗਏ। ਇਸ਼ਕ ਦੀ ਨਾਕਾਮੀ ਮਰਦ ਨੂੰ ਦਲੇਰ ਬਣਾਉਂਦੀ ਹੈ ਤੇ ਉਹ ਕੁਝ ਅਲੋਕਾਰੀ ਕਰ ਵਿਖਾਉਂਦਾ ਹੈ। ਪਰ ਤੁਸੀਂ ਤਾਂ ਢੇਰੀ ਹੀ ਢਾਹ ਲਈ। ਸ਼ਬਨਮ ਦੀਆਂ ਅੱਖਾਂ 'ਚ ਚਮਕ ਤੇ ਸਪੱਸ਼ਟਤਾ ਵੀ ਸੀਗੀ। ਸ਼ਬਨਮ, ਮੈਨੂੰ ਆਪਣੀ ਨਾਕਾਮੀਆਂ ਦਾ ਅਹਿਸਾਸ ਹੈ। ਇੰਡੀਆ 'ਚ ਰਹਿ ਕੇ ਸ਼ਾਇਦ ਮੈਂ ਕੁਝ ਨਾ ਕਰ ਸਕਿਆ, ਇਸੇ ਲਈ ਮੈਂ ਕੈਨੇਡਾ ਚੁਣਿਆ ਹੈ। ਉੱਥੇ ਜਾ ਕੇ ਜ਼ੀਰੋ ਤੋਂ ਹੀਰੋ ਬਣਨ ਦਾ ਯਤਨ ਕਰਾਂਗਾ। ਕੋਚਿੰਗ ਦੇ ਖੇਤਰ 'ਚ ਨਵੀਆਂ ਬੁਲੰਦੀਆਂ ਛੂਹਣ ਦਾ ਯਤਨ ਕਰਾਂਗਾ। ਉੱਥੋਂ ਦੀ ਕ੍ਰਿਕਟ ਐਸੋਸੀਏਸ਼ਨ ਨੇ ਮੇਰੇ 'ਤੇ ਜੋ ਵਿਸ਼ਵਾਸ ਜਤਾਇਆ ਹੈ, ਉਸ 'ਤੇ ਖਰਾ ਉਤਰਾਂਗਾ। ਹੁਣ ਇਹੋ ਮੇਰੀ ਤਮੰਨਾ ਹੈ। ਤੇ ਜੋ ਮੈਂ ਕਿਹਾ ਹੈ ਉਸ ਬਾਰੇ? ਸ਼ਬਨਮ ਨੇ ਕੌਫੀ ਦਾ ਮੱਗ ਆਪਣੇ ਹੋਠਾਂ ਤੋਂ ਪਰ੍ਹਾਂ ਕਰਦਿਆਂ ਪੁੱਛਿਆ। ਸ਼ੱਬੂ, ਕੋਸ਼ਿਸ਼ ਕਰਾਂਗਾ, ਪਰ ਵਾਅਦਾ ਨਹੀਂ। ਮੈਨੂੰ ਡਰ ਹੈ ਕਿ ਜੇ ਮੈਂ ਜਿਸ ਵੀ ਮੁਟਿਆਰ ਦਾ ਜਾਂ ਔਰਤ ਨੂੰ ਚੁਣਿਆ, ਉਸ ਨਾਲ ਸ਼ਾਇਦ ਇਨਸਾਫ ਨਾ ਕਰ ਸਕਾਂ। ਕਿਉਂ? ਸ਼ਬਨਮ ਦੀਆਂ ਪਲਕਾਂ ਝਪਕੀਆਂ। ਇਹ ਤੂੰ ਮੇਰੇ ਨਾਲੋਂ ਬਿਹਤਰ ਸਮਝਦੀ ਏਂ। ਆਸਿਫ ਨੇ ਮਿੰਨੀ ਸ਼ਬਨਮ ਭਾਵ ਆਬਿਦਾ ਨੂੰ ਮੱਥੇ ਤੋਂ ਚੁੰਮ ਲਿਆ ਹੈ। ਸੁੱਤੇ ਬੱਚੇ ਨੂੰ ਨਹੀਂ ਚੁੰਮੀਦਾ। ਸ਼ਬਨਮ ਨੇ ਮਹਿਸੂਸ ਕਰ ਲਿਆ ਹੈ ਕਿ ਆਬਿਦਾ ਆਸਿਫ ਦੀ ਗੋਦ 'ਚ ਸੌਂ ਗਈ ਹੈ। ਸੌਰੀ, ਇਹ ਸਾਰੀਆਂ ਗੱਲਾਂ ਮੈਨੂੰ ਕੌਣ ਦੱਸੇਗਾ? ਜੋ ਵੀ ਮਿਲੇਗੀ, ਉਹ ਸਭ ਸਮਝਾ ਦੇਵੇਗੀ। ਸ਼ਬਨਮ ਨੇ ਆਬਿਦਾ ਨੂੰ ਆਸਿਫ ਦੀ ਗੋਦ 'ਚੋਂ ਚੱਕਿਆ, ਆਪਣੇ ਆਗੋਸ਼ ਵਿੱਚ ਲੈ ਕੇ ਕਿਹਾ। ਪਰ ਮੈਨੂੰ ਆਪਣੇ ਆਪ ਤੋਂ ਡਰ ਲੱਗਦਾ ਹੈ। ਆਸਿਫ ਨੇ ਆਬਿਦਾ ਨੂੰ ਸ਼ਬਨਮ ਨੂੰ ਸੌਂਪਦੇ ਹੋਏ ਕਿਹਾ। ਡਰ ਕਾਹਦਾ? ਸ਼ਬਨਮ ਆਬਿਦਾ ਨੂੰ ਲੈ ਕੇ ਸਾਹਮਣੇ ਵਾਲੇ ਸੋਫੇ 'ਤੇ ਜਾ ਬੈਠੀ। ਇਹੋ ਕਿ ਮੈਂ, ਆਸਿਫ ਨੇ ਆਪਣੇ ਆਪ ਨੂੰ ਢਕਣ ਦਾ ਯਤਨ ਕੀਤਾ। ਇਹੋ ਕਿ ਤੁਸੀਂ ਹਰ ਔਰਤ 'ਚੋਂ ਸ਼ਬਨਮ ਨੂੰ ਲੱਭਣ ਦਾ ਯਤਨ ਕਰੋਗੇ? ਸ਼ਬਨਮ ਨੇ ਅੰਤਰਜਾਮੀ ਵਾਂਗ ਪੁੱਛਿਆ ਸੀਗਾ। ਸ਼ਬਨਮ, ਤੈਨੂੰ ਇਹ ਕਿਵੇਂ ਪਤਾ ਆ? ਤੇ ਜਦੋਂ ਤੱਕ ਤੁਸੀਂ ਸ਼ੱਬੂ ਨੂੰ ਦੂਜੀ ਔਰਤ 'ਚ ਲੱਭੋਗੇ, ਨਾ ਚੈਨ ਨਾਲ ਰਹੋਗੇ ਤੇ ਨਾ ਹੀ ਮੈਨੂੰ ਰਹਿਣ ਦਿਓਗੇ। ਜੋ ਵੀ ਲੱਭੋ, ਜਿਸ ਦੇ ਵੀ ਲੜ ਲੱਗੋ, ਉਸ ਔਰਤ ਵਿੱਚ ਉਸ ਨੂੰ ਹੀ ਤਲਾਸ਼ਣਾ। ਕੋਈ ਵੀ ਔਰਤ ਆਪਣੇ 'ਚੋਂ ਦੂਜੀ ਔਰਤ ਨੂੰ ਖੰਗਾਲਣ ਨਹੀਂ ਦੇਣਾ ਚਾਹੁੰਦੀਗੀ।
ਦੋਵਾਂ ਨੇ ਵੇਖਿਆ ਕਿ ਫਰਿਸ਼ਤਾ ਗੇਮ ਛੱਡ ਕੇ ਉਹਨਾਂ ਵੱਲ ਆ ਰਿਹਾ ਹੈ। "ਅੰਮੀ ਜਾਨ, ਨਵੀਂ ਗੇਮ ਮੈਨੂੰ ਸਮਝ ਨਹੀਂ ਆ ਰਹੀਗੀ।" "ਮੇਰੇ ਕੋਲ ਲਿਆ, ਮੈਂ ਤੈਨੂੰ ਸਮਝਾ ਦਿੰਦਾ ਹਾਂ," ਆਸਿਫ ਨੇ ਫਰਿਸ਼ਤੇ ਨੂੰ ਕਿਹਾ। "ਆਸਿਫ, ਤੁਸੀਂ ਉਸ ਨੂੰ ਕੀ ਸਮਝਾਓਗੇ? ਪਹਿਲਾਂ ਆਪਣੇ ਆਪ ਨੂੰ ਤਾਂ ਸਮਝਾ ਲਓ।" ਸ਼ਬਨਮ ਨੇ ਰੁਮਾਲ ਨਾਲ ਆਪਣਾ ਚਿਹਰਾ ਸਾਫ਼ ਕਰਨ ਦਾ ਯਤਨ ਕੀਤਾ। ਰੁਮਾਲ ਅੱਖਾਂ 'ਤੇ ਨਾ ਗਿਆ। ਆਸਿਫ ਨੇ ਦੇਖਿਆ ਕਿ ਸ਼ਬਨਮ ਦੀਆਂ ਪਲਕਾਂ 'ਚ ਇੱਕ ਹੰਝੂ ਅਜੇ ਵੀ ਚਮਕ ਰਿਹਾ ਹੈ। ਉਸ ਨੇ ਆਪਣੇ ਆਪ ਨੂੰ ਕਿਹਾ, "ਸ਼ਬਨਮ, ਤੇਰੀਆਂ ਪਲਕਾਂ 'ਚ ਅਟਕਿਆ ਹੰਝੂ ਦਾ ਇਹ ਕਤਰਾ ਮੇਰੇ ਲਈ ਦੁਨੀਆ ਦੀ ਸਭ ਤੋਂ ਅਹਿਮ ਪ੍ਰਾਪਤੀ ਹੈ। ਸਲੀਮ ਦੁਆਰਾ ਕਮਾਏ ਦਰਜਨਾਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਸਨਮਾਨਾਂ ਤੋਂ ਵੀ ਉੱਚਾ ਤੇ ਸੁੱਚਾ ਮੇਰੇ ਲਈ। ਮੈਂ ਕਿਹੜੇ ਲਫ਼ਜ਼ਾਂ ਨਾਲ ਤੇਰਾ ਸ਼ੁਕਰੀਆ ਅਦਾ ਕਰਾਂ, ਸ਼ੱਬੂ? ਹੁਣ ਮੈਂ ਤੈਨੂੰ ਸ਼ਿਕਾਇਤ ਦਾ ਹੋਰ ਮੌਕਾ ਨਹੀਂ ਦੇਵਾਂਗਾ," ਆਸਿਫ ਨੇ ਮਰਦਾਨਗੀ ਭਰੇ ਲਹਿਜ਼ੇ ਨਾਲ ਸ਼ਬਨਮ ਨੂੰ ਭਰੋਸਾ ਦਿਵਾਇਆ। ਸ਼ਬਨਮ ਨੇ ਪਲਕਾਂ 'ਚ ਅਟਕੇ ਕਤਰੇ ਨੂੰ ਨਾ ਪੂੰਝਣਾ ਹੀ ਬਿਹਤਰ ਸਮਝਿਆ ਤੇ ਅੰਦਰੋਂ ਬਾਹਰੋਂ ਮੁਸਕਰਾਹਟ ਉਸ ਦੇ ਚਿਹਰੇ 'ਤੇ ਖਿੱਲਰੀ। ਆਸਿਫ ਨੇ ਮਹਿਸੂਸ ਕੀਤਾ, ਉਹ ਆਪ ਵੀ ਅੰਦਰੋਂ ਬਾਹਰੋਂ ਲਰਜ਼ ਗਿਆ ਹੈ। ਬਾਹਰੋਂ ਦਰਵਾਜ਼ੇ 'ਤੇ ਹੋਈ ਬੈੱਲ ਨੇ ਦੋਵਾਂ ਨੂੰ ਆਪਣੇ-ਆਪਣੇ ਵਰਤਮਾਨ 'ਚ ਲੈ ਆਂਦਾ। ਕੋਟਲੇ ਦੀ ਹਵੇਲੀ ਤੇ ਹਵੇਲੀ ਦੀਆਂ ਬਾਤਾਂ ਨੂੰ ਅਤੀਤ ਦੀ ਕਬਰ 'ਚ ਦੋਵਾਂ ਨੇ ਦਫ਼ਨਾਉਣ ਦਾ ਯਤਨ ਕੀਤਾ।